ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨੈਚੁਰਲ ਸਾਇੰਸ ਦੇ ਇੱਕ ਸਬਜੈਕਟ ਦੇ ਉੱਪਰ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਜਿਵੇਂ ਕਿ ਗਰਮੀਆਂ ਦੇ ਦਿਨ ਨੇ ਔਰ ਗਰਮੀਆਂ ਦੇ ਦਿਨਾਂ ਦੇ ਵਿੱਚ ਸਰੀਰ ਦੀ ਜਿਹੜੀ ਤਸੀਰ ਹੈ ਉਹ ਬਦਲਣ ਲੱਗ ਪੈਂਦੀ ਹੈ। ਤਾਂ ਉਹਨਾਂ ਨੂੰ ਲੈ ਕੇ ਜਿਨ੍ਹਾਂ ਲੋਕਾਂ ਦਾ ਪਿੱਤ ਆਲਰੇਡੀ ਜ਼ਿਆਦਾ ਵਧਿਆ ਹੁੰਦਾ ਹੈ, ਤਾਂ ਉਹਨਾਂ ਦੇ ਸਰੀਰ ਦੇ ਵਿੱਚ ਗਰਮੈਸ਼ ਦਾ ਲੈਵਲ ਵੀ ਵਧਿਆ ਹੁੰਦਾ ਹੈ ਔਰ ਕਈਆਂ ਦਾ ਪਿੱਤ ਦੇ ਨਾਲ ਵਾਤ ਵੀ ਵਿਗੜਿਆ ਹੁੰਦਾ, ਤਾਂ ਉਹਨਾਂ ਦੀ ਜਿਹੜੀ ਚਮੜੀ ਹੈ ਉਹ ਡਰਾਈ ਹੋ ਜਾਂਦੀ ਹੈ। ਔਰ ਜਦੋਂ ਪਿੱਤ ਤੇ ਵਾਤ ਦੋਨੇ ਹੀ ਵਿਗੜੇ ਹੁੰਦੇ ਨੇ, ਤਾਂ ਸਰੀਰ ਦੇ ਵਿੱਚ ਗੈਸ ਦਾ ਸਰਕੂਲੇਸ਼ਨ ਹੈ ਉਹ ਜ਼ਿਆਦਾ ਤਾਦਾਦ 'ਚ ਘੁੰਮਦਾ ਹੈ। ਜੋ ਸਰਕੂਲੇਸ਼ਨ ਜ਼ਿਆਦਾ ਤਾਦਾਦ 'ਚ ਘੁੰਮਦਾ ਹੈ, ਤਾਂ ਉਹਦੇ ਲੱਛਣ ਸਰੀਰ ਵੱਖਰੇ ਵੱਖਰੇ ਤਰੀਕੇ ਨਾਲ ਦਿੰਦਾ ਹੈ। ਤਾਂ ਜਿਹੜੇ ਲੱਛਣ ਅਲੱਗ-ਅਲੱਗ ਤਰੀਕੇ ਨਾਲ ਦਿੰਦਾ ਹੈ, ਉਹਨਾਂ ਨੂੰ ਅਸੀਂ ਅੱਜ ਦੇ ਜ਼ਮਾਨੇ 'ਚ ਰੋਗ ਮੰਨਦੇ ਹਾਂ। ਤਾਂ ਅੱਜ ਤੁਹਾਨੂੰ ਨੈਚੁਰਲ ਸਾਇੰਸ ਦੀ ਇੱਕ ਉਸ ਟੈਕਨੋਲੋਜੀ, ਉਸ ਟੈਕਨੀਕ ਨਾਲ ਇੰਟਰੋਡਿਊਸ ਕਰਵਾਉਣ ਜਾ ਰਹੇ ਹਾਂ। ਵੈਸੇ ਤਾਂ ਉਹ ਨੈਚੁਰਲ ਸਾਇੰਸ ਦੀ ਬਹੁਤ ਪੁਰਾਤਨ ਤੇ ਪੁਰਾਣੀ ਇੱਕ ਟੈਕਨੀਕ ਲਗਾ ਲਓ, ਤਰੀਕਾ ਲਗਾ ਲਓ, ਇਲਾਜ ਲਗਾ ਲਓ, ਪਰ ਅੱਜ ਦੇ ਸਮੇਂ ਦੇ ਵਿੱਚ, ਮਾਡਰਨ ਟਾਈਮ ਦੇ ਵਿੱਚ, ਮੈਡੀਕਲ ਸਾਇੰਸ ਦੇ ਸਮੇਂ ਦੇ ਵਿੱਚ ਔਰ ਮਟੀਰੀਅਲਿਸਟਿਕ ਜ਼ਮਾਨੇ ਦੇ ਵਿੱਚ ਉਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਅਸੀਂ ਬਹੁਤ ਸਿੰਪਲ ਸਮਝਦੇ ਹਾਂ, ਪਰ ਉਹਨਾਂ ਦੀ ਵੈਲਿਊ, ਉਹਨਾਂ ਦੇ ਕੰਮ ਸਾਡੇ ਸਰੀਰ ਦੇ ਉੱਪਰ ਬਹੁਤ ਬਹੁਮੁੱਲੇ ਨੇ, ਅਗਰ ਉਹਨਾਂ ਦੀ ਸਾਇੰਸ ਸਮਝ ਕੇ ਉਹਨਾਂ ਨੂੰ ਵਰਤੋਂ 'ਚ ਲਿਆਂਦਾ ਜਾਵੇ। ਤਾਂ ਮੈਂ ਗੱਲ ਕਰ ਰਿਹਾ ਹੈਗਾ Mud Therapy ਦੀ। Mud Therapy ਇੱਕ ਤਰ੍ਹਾਂ ਦੀ, ਕਿਉਂਕਿ ਆਪਾਂ ਮਿੱਟੀ ਦਾ ਜ਼ਿਕਰ ਕਰ ਰਹੇ ਹਾਂ, ਤਾਂ ਮਿੱਟੀ ਕਾਮਨ ਹੈ ਸਾਡੇ ਕੋਲ। ਜਿਹੜੀ ਚੀਜ਼ ਕਾਮਨ ਹੁੰਦੀ ਹੈ, ਉਹਦੀ ਵੈਲਿਊ ਬਹੁਤ ਅਸੀਂ ਨਾ ਮਾਤਰ ਲੈਵਲ ਤੇ ਕਾਊਂਟ ਕਰਦੇ ਹਾਂ। ਜਿਹੜੀ ਚੀਜ਼ ਕੋਲ ਨਹੀਂ ਹੁੰਦੀ, ਉਹਨੂੰ ਅਸੀਂ ਬਹੁਤ ਔਰ ਹਾਈ ਪ੍ਰਾਇਓਰਿਟੀ 'ਚ ਕਾਊਂਟ ਕਰਦੇ ਹਾਂ, ਕਿਉਂਕਿ ਮਿੱਟੀ ਸਾਡੇ ਮੁਲਕ ਦੀ, ਮਿੱਟੀ ਸਾਡੇ ਪੰਜਾਬ ਦੀ, ਅਗਰ ਖੇਤੀ ਨੂੰ ਲੈ ਕੇ ਗੱਲ ਕਰੀਏ ਤਾਂ ਵਾਕਈ ਸੋਨਾ ਬੀਜਦੀ ਹੈ। ਪਲੱਸ ਸਾਰੇ ਦੇ ਸਾਰੇ ਖਣਿਜ ਤੱਤ ਇਸ ਮਿੱਟੀ 'ਚ ਹੈ। ਜਿਹੜੇ ਜਿਹੜੇ ਖਣਿਜ ਤੱਤਾਂ ਤੋਂ, ਜਿਹੜੇ ਜਿਹੜੇ ਮਿਨਰਲਸ ਤੋਂ, ਜਿਹੜੇ ਜਿਹੜੇ ਮਾਈਕਰੋ ਮੈਕਰੋ ਵਿਟਾਮਿਨਸ, ਨਿਊਟ੍ਰੀਸ਼ਨਸ ਤੋਂ ਔਰ ਮਿਨਰਲਸ ਤੋਂ ਸਾਡਾ ਸਰੀਰ ਬਣਿਆ, ਉਹ ਸਭ ਕੁਝ ਮਿੱਟੀ 'ਚ ਹੈ। ਮਿੱਟੀ ਸਾਨੂੰ ਭੋਜਨ ਦੇ ਰੂਪ 'ਚ ਦਵਾਈ ਵੀ ਪੈਦਾ ਕਰਕੇ ਦਿੰਦੀ ਆ ਔਰ ਮਿੱਟੀ ਸਾਡੇ ਸਰੀਰ ਦੀ ਸਰਜਰੀ ਦਾ ਵੀ ਪਾਰਟ ਹੈ। ਤਾਂ ਉਹ ਇਹ ਇੱਕ ਸਰਜਰੀ ਦਾ ਪਾਰਟ ਕਿਸ ਤਰ੍ਹਾਂ ਹੈਗਾ ਸਾਡੇ ਸਰੀਰ ਦੇ ਉੱਪਰ, ਇਹਨੂੰ ਤੁਸੀਂ ਕਿਵੇਂ ਇੰਪਲੀਮੈਂਟ ਕਰਕੇ, ਕਿੱਥੇ ਕਿੱਥੇ ਯੂਜ਼ ਕਰਕੇ ਕਿਹੜੇ ਕਿਹੜੇ ਅੰਗਾਂ ਨੂੰ ਸ਼ਾਂਤ ਕਰ ਸਕਦੇ ਹੋ, ਕਿਹੜੇ ਕਿਹੜੇ ਅੰਗਾਂ ਦੇ ਰੋਗ ਠੀਕ ਕਰ ਸਕਦੇ ਹੋ, ਅੱਜ ਤੁਹਾਨੂੰ ਆਪਾਂ ਨੈਚੁਰਲ ਸਾਇੰਸ ਦੀ ਇਸ ਕਲਾਸ ਦੇ ਵਿੱਚ ਉਸੇ ਹੀ ਇੱਕ ਸਬਜੈਕਟ ਨਾਲ ਇੰਟਰੋਡਿਊਸ ਕਰਵਾਵਾਂਗੇ। ਤੁਸੀਂ ਬਹੁਤ ਵਾਰੀ ਪਹਿਲਾਂ ਵੀ ਸਾਡੇ ਸੈਮੀਨਾਰਸ ਦੇ ਵਿੱਚ, ਮੇਰੀਆਂ ਵੀਡੀਓਜ਼ ਇਸ ਦੇ ਬਾਰੇ ਸੁਣਿਆ ਹੈ। ਤਾਂ ਅੱਜ ਤੁਹਾਨੂੰ ਕਿਹੜੇ ਕਿਹੜੇ ਅੰਗ ਦੇ ਉੱਪਰ ਮਿੱਟੀ ਕਿਸ ਤਰ੍ਹਾਂ ਯੂਜ਼ ਕਰਨੀ ਹੈ, ਪਲੱਸ ਉਹ ਕਿਹੜੇ ਕਿਹੜੇ ਰੋਗ ਨੂੰ ਹੀਲ ਕਰੇਗੀ, ਉਹਦੇ ਬਾਰੇ ਆਪਾਂ ਸ਼ਾਰਟ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਜਿਹਦੇ ਵਿੱਚ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਔਰ ਸਾਡੀ ਨੈਚੁਰਲ ਸਾਇੰਸ ਦੀ ਸਾਰੀ ਟੀਮ ਇਨਵੋਲਵ ਹੈ। ਇਹ ਰਲ ਕੇ ਅਸੀਂ ਅੱਜ ਇਹ ਵੀਡੀਓ ਤੁਹਾਡੀ ਸਾਰਿਆਂ ਦੀ ਜਾਣਕਾਰੀ 'ਚ ਵਾਧਾ, ਪਲੱਸ ਤੁਹਾਡਾ ਵਿਸ਼ਵਾਸ ਨੈਚੁਰਲ ਸਾਇੰਸ ਦੇ ਉੱਤੇ ਕਿਵੇਂ ਵਧੇ, ਉਸ ਉਪਰਾਲੇ, ਉਸ ਸੋਚ ਨਾਲ, ਉਸ ਭਾਵਨਾ ਨਾਲ ਇਸ ਵੀਡੀਓ ਨੂੰ ਬਣਾਇਆ ਜਾ ਰਿਹਾ ਹੈਗਾ। ਤੋ ਨੈਕਸਟ ਆਪਾਂ ਉਸ ਸਟੈਪ ਵੱਲ ਚੱਲਦੇ ਹਾਂ। ਲਓ ਜੀ, ਇਸ ਟਾਈਮ ਆਪਾਂ ਪਹਿਲੇ ਸਟੈਪ ਵੱਲ ਮੂਵ ਕੀਤੇ ਆ, ਜਿਹਦੇ ਵਿੱਚ ਆਪਾਂ ਪੱਟੀ ਤਿਆਰ ਕਰ ਲਈ ਗਈ ਹੈ। ਪੱਟੀ ਨੂੰ ਬਣਾਉਣ ਦੀ ਵਿਧੀ ਤੁਸੀਂ ਸਾਡੇ ਜਿੰਨੇ ਵੀ ਨੈਚੁਰਲ ਸਾਇੰਸ ਦੇ ਰਿਸਰਚ ਸੈਂਟਰ ਹੈ, ਉੱਥੇ ਆ ਕੇ ਵੀ ਸਿੱਖ ਸਕਦੇ ਹੋ। ਪਲੱਸ ਸਾਡੇ ਐਕਸਪਰਟ ਜਿਹੜੇ ਨੇ, ਉਹ ਹਰ ਰਿਸਰਚ ਸੈਂਟਰ ਦੇ ਉੱਪਰ 24 ਘੰਟੇ ਪੂਰਾ ਹਫਤਾ ਇਸ ਇੱਕ ਲਗਾ ਲਓ ਨੈਚੁਰਲ ਸਾਇੰਸ ਦੀ ਇਲਾਜ ਦੇ ਲਈ ਅਵੇਲੇਬਲ ਨੇ। ਫੁੱਲ ਐਕਸਪਰਟ ਜਿਹੜੀ ਸਾਡੀ ਟੀਮ ਆ, ਡਾਕਟਰ ਦੀ ਟੀਮ ਆ ਨੇਚਰਪੈਥੀ ਦੀ, ਉਹ ਹਰ ਟਾਈਮ ਤੁਸੀਂ ਗਰਮੀਆਂ ਦੇ ਵਿੱਚ ਕਿਸੇ ਟਾਈਮ ਵੀ ਜਾ ਕੇ ਇਹ ਸਾਰੇ ਇਲਾਜ ਲੈ ਸਕਦੇ ਹੋ। ਤਾਂ ਉਹਦਾ ਪਹਿਲੇ ਸਟੈਪ ਵੱਲ ਆਪਾਂ ਮੂਵ ਕਰਦੇ ਆ। ਇਹ ਗਲੇ ਦੀ ਪੱਟੀ, ਜਿਵੇਂ ਕਿ ਤੁਸੀਂ ਦੇਖੋਗੇ, ਇਹ ਗਲੇ ਦੀ ਪੱਟੀ ਹੈ। ਹੁਣ ਇਹਨੂੰ ਕਿਉਂ ਲਗਾਇਆ ਜਾਂਦਾ ਔਰ ਇਹਦੇ ਕੀ ਕੀ ਫਾਇਦੇ ਮਿਲਣਗੇ? ਇਹਦਾ ਜ਼ਿਆਦਾ ਜਿਹੜੀ ਜ਼ਰੂਰਤ ਹੈ ਅੱਜ ਦੇ ਸਮੇਂ 'ਚ, ਫੀਮੇਲ ਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉਹਦਾ ਕਾਰਨ ਹੈ ਕਿ ਬਹੁਤ ਸਾਰੀ ਫੀਮੇਲ ਦੇ ਗਲੇ ਦੇ ਵਿੱਚ ਗੋਇਟਰ, ਜਿਹਨੂੰ ਅਸੀਂ ਬੋਲਦੇ ਹਾਂ, ਗਲੇ ਦੇ ਰਾਈਟ ਜਾਂ ਲੈਫਟ ਲੋਬ ਦੇ ਵਿੱਚ ਸਵੈਲਿੰਗ ਆ ਰਹੀ ਹੈ, ਭਾਵ ਇਹ ਗਲਾ ਸਵੈਲ ਹੋ ਰਿਹਾ ਹੈ, ਇਹ ਵੱਧ ਰਹੀ ਹੁੰਦੀ ਹੈ, ਗਰਦਨ ਇੱਕ ਸਵੈਲਿੰਗ ਟਾਈਪ ਬਣ ਜਾਂਦੀ ਹੈਗੀ ਹੈ, ਤਾਂ ਜਿਹਨੂੰ ਗੋਇਟਰ ਬੋਲਦੇ ਹੈਗੇ ਆ। ਮੋਸਟਲੀ ਉਸ ਚੀਜ਼ ਦੇ ਨੂੰ ਲੈ ਕੇ ਬਹੁਤ ਸਾਰੇ ਪੇਸ਼ੈਂਟ ਨੂੰ ਸਰਜਰੀ ਤੱਕ ਵੀ ਜਾਣਾ ਪੈਂਦਾ ਹੈ, ਥਾਇਰਾਇਡ ਤੱਕ ਰਿਮੂਵ ਕਰਵਾਉਣਾ ਪੈਂਦਾ। ਲੇਕਿਨ ਕਿਸੇ ਅੰਗ ਨੂੰ ਰਿਮੂਵ ਕਰਵਾ ਦੇਣਾ ਉਹ ਉਹਦਾ ਹੱਲ ਨਹੀਂ ਹੈ, ਕਿਉਂਕਿ ਉਹ ਹਰ ਅੰਗ ਦੀ ਇੱਕ ਸਰੀਰ ਨੂੰ ਤੰਦਰੁਸਤ ਰੱਖਣ ਦੀ ਜ਼ਿੰਮੇਵਾਰੀ ਹੈ। ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਉਹ ਅੰਗ ਪਰਮੇਸ਼ਰ ਨੇ ਸਾਡੇ ਸਰੀਰ ਦੇ ਵਿੱਚ ਦਿੱਤਾ ਹੋਇਆ ਹੈ। ਬਟ ਅਸੀਂ ਅਗਰ ਉਹਨੂੰ ਰਿਮੂਵ ਕਰ ਦਿੰਦੇ ਆ, ਤਾਂ ਉਸ ਤੋਂ ਬਾਅਦ ਉਹਦੀ ਜਿਹੜੀ ਡੈਫੀਸ਼ੀਐਂਸੀ ਹੈ, ਉਹਦੇ ਚੈਲੰਜਸ ਵੀ ਸਾਡੇ ਸਰੀਰ 'ਚ ਵੱਧਦੇ ਨੇ। ਸੋ ਗਲੇ ਦੇ ਉੱਪਰ ਪੱਟੀ ਦਾ ਜਿਹੜੇ ਪੇਸ਼ੈਂਟ ਗੋਇਟਰ ਦੇ ਸ਼ਿਕਾਰ ਨੇ, ਜਿਨ੍ਹਾਂ ਦਾ ਗਲਾ ਸਵੈਲ ਕਰ ਰਿਹਾ ਹੈ, ਈਵਨ ਜਿਹੜੇ ਥਾਇਰਾਇਡ ਦੇ ਪੇਸ਼ੈਂਟ ਹੈ, ਬਹੁਤ ਲੰਬੇ ਟਾਈਮ ਤੋਂ ਗੋਲੀਆਂ ਖਾ ਰਹੇ ਨੇ, ਟੈਬਲੇਟ ਖਾ ਰਹੇ ਹੈ, ਕਿਸੇ ਤਰ੍ਹਾਂ ਚ TSH imbalance ਹੈ, T3 imbalance ਹੈ, T4 imbalance ਹੈ, ਉੱਥੇ ਇਹ ਪੱਟੀ ਬਹੁਤ ਅੱਛਾ ਰੋਲ ਨਿਭਾਉਂਦੀ ਹੈ। ਇਸ ਪੱਟੀ ਨੂੰ ਬਣਾਉਣ ਦੀ ਵਿਧੀ, ਪਲੱਸ ਇਹਦੇ ਅੰਦਰ ਕੁਝ ਮੈਡੀਸਨਸ ਨੂੰ ਸਾਨੂੰ ਐਡ ਕਰਨਾ ਪੈਂਦਾ ਹੈ, ਜਿਹੜੀਆਂ ਕਿ ਨੇਚਰਪੈਥੀ ਦੀਆਂ ਹੀ ਬਣੀਆਂ ਹੁੰਦੀਆਂ ਨੇ, ਨੈਚੁਰਲ ਸਾਇੰਸ ਦੀ ਫਾਰਮਾਕੋਪੀਆ ਹੀ ਬਣੀ ਹੁੰਦੀ ਹੈ। ਜਿੰਦਾ ਪਲਾਂਟਸ ਤੋਂ ਬਣੀਆਂ ਹੋਈਆਂ ਦਵਾਈਆਂ ਨੂੰ ਅਸੀਂ ਜਿਹੜੇ ਜਿਹੜੇ ਅੰਗ ਦੀ ਪ੍ਰਾਣ ਸ਼ਕਤੀ ਇੰਬੈਲੈਂਸ ਹੈ, ਉਹਦੇ ਮੁਤਾਬਕ ਉਸ ਦਵਾਈ ਨੂੰ ਇਹਦੇ 'ਚ ਐਡ ਕਰਕੇ ਇਹ ਟ੍ਰੀਟਮੈਂਟ ਦਿੱਤਾ ਜਾਂਦਾ। ਇਸ ਕਰਕੇ ਇਸ ਟ੍ਰੀਟਮੈਂਟ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸਾਡੇ ਰਿਸਰਚ ਸੈਂਟਰ ਤੇ ਜਾ ਕੇ ਲਵੋਗੇ ਰੈਗੂਲਰ, ਤਾਂ ਬਹੁਤ ਜ਼ਿਆਦਾ ਹੈਲਪਫੁਲ ਰਹੇਗਾ ਔਰ ਤੁਹਾਡੇ ਉਹ ਰੋਗ ਜਿਹੜੇ ਤੁਹਾਨੂੰ ਅੱਜ ਭਿਆਨਕ ਲੱਗ ਰਹੇ ਨੇ, ਜਿਹਨੂੰ ਲੈ ਕੇ ਤੁਹਾਡੇ ਅੰਦਰ ਬਹੁਤ ਜ਼ਿਆਦਾ ਡਰ ਹੈ, ਤੁਸੀਂ ਉਸ ਡਰ ਨੂੰ ਖਤਮ ਕਰ ਸਕਦੇ ਹੋ, ਕਿਉਂਕਿ ਇਹ ਸਰੀਰ ਪ੍ਰਕਿਰਤੀ ਨੇ ਬਣਾਇਆ ਹੈ, ਕੁਦਰਤ ਨੇ ਬਣਾਇਆ, ਔਰ ਅਸੀਂ ਵੀ ਉਹਦੇ ਤੋਂ ਲਏ ਹੋਏ ਰਿਸੋਰਸਸ ਨੂੰ ਹੀ ਸਰੀਰ ਨੂੰ ਦੇ ਕੇ ਇਹਨਾਂ ਸਮੱਸਿਆ ਚੋਂ ਆਪਾਂ ਬਾਹਰ ਆ ਸਕਦੇ ਹੈਗੇ ਆ। ਹੁਣ ਜਿਹੜੀ ਗਲੇ ਦੀ ਇਹ ਪੱਟੀ ਹੈ, ਇਹ ਤੁਹਾਡੇ ਥਾਇਰਾਇਡ ਦੀਆਂ ਸਮੱਸਿਆਵਾਂ, ਥਾਇਰਾਇਡ ਜਿਹੜਾ ਇੰਬੈਲੈਂਸ ਚੱਲ ਰਿਹਾ ਹੈਗਾ, ਕਿਉਂਕਿ ਥਾਇਰਾਇਡ ਦਾ ਜਿਹੜਾ ਮੇਨ ਕੰਮ ਹੈ, ਸਾਡੀ ਬਾਡੀ ਦੇ ਅੰਦਰ ਕੈਲਸ਼ੀਅਮ ਨੂੰ ਬੋਨ ਸੈੱਲ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਹੈ, ਉਹ ਥਾਇਰਾਇਡ ਦਾ ਹੈ। ਦੂਸਰਾ, ਸਾਡੇ ਬਲੱਡ ਸਰਕੂਲੇਸ਼ਨ ਨੂੰ ਬੈਲੈਂਸ ਕਰਨ ਦਾ ਕੰਮ ਥਾਇਰਾਇਡ ਦਾ ਹੈ। ਤਾਂ ਥਾਇਰਾਇਡ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਥਾਇਰਾਇਡ ਦੇ ਕੰਮ ਇੱਕ ਇਕਸਾਰਤਾ ਵਿੱਚ ਰਹਿਣੇ ਬਹੁਤ ਜ਼ਰੂਰੀ ਹੈ। ਇਹਦੀ ਜਿਹੜੀ ਇੰਬੈਲੈਂਸਿੰਗ ਹੈ, ਇਹ ਜਿਹੜਾ ਅਸੰਤੁਲਨ ਜਿਹੜਾ ਇਹਦਾ ਬਣ ਜਾਂਦਾ ਹੈ, ਵਿਗਾੜ ਬਣ ਜਾਂਦਾ ਹੈ, ਉਹਨੂੰ ਤੁਸੀਂ ਇਸ ਕੁਦਰਤੀ ਢੰਗ ਨਾਲ ਉਸ ਵਿਗਾੜ ਨੂੰ ਸੁਧਾਰ ਚ ਲਿਆ ਸਕਦੇ ਹੋ। ਇਹਦੇ ਵਾਸਤੇ ਤੁਸੀਂ ਨਾਰਥ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੀ ਟੀਮ, ਕੰਪਲੀਟ ਟੀਮ, ਸਾਡੀ ਡਾਕਟਰ ਟੀਮ ਇਸ ਇਲਾਜ ਨੂੰ ਦੇਣ ਲਈ ਤੁਹਾਡੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਤਿਆਰ ਬੈਠੀ ਹੈ। ਸਾਡੇ ਸਟੂਡੈਂਟ ਇਸ ਪ੍ਰੈਕਟਿਸ ਨੂੰ ਰੈਗੂਲਰ ਕਰ ਰਹੇ ਨੇ, ਤੁਸੀਂ ਉਹਨਾਂ ਦੀਆਂ ਸੇਵਾਵਾਂ ਲੈ ਸਕਦੇ ਹੋ। ਤਾਂ ਗਲੇ ਦੀ ਪੱਟੀ ਦਾ ਫਾਇਦਾ ਤੁਸੀਂ ਜਿਨ੍ਹਾਂ ਨੂੰ ਗੋਇਟਰ ਹੈ, ਗਲੇ 'ਚ ਸਵੈਲਿੰਗ ਹੈ, ਰਾਈਟ ਲੋਬ ਲੈਫਟ ਲੋਬ ਦੀ ਸਵੈਲਿੰਗ ਆ ਰਹੀ ਹੈਗੀ ਹੈ, ਕਿਸੇ T3 T4 TSH imbalance ਹੈ, ਰੈਗੂਲਰ ਮੈਡੀਸਿਨਸ ਖਾ ਰਹੇ ਹੈ, ਕੋਈ 50 mcg ਦੀ, ਕੋਈ 100 mcg ਦੀ ਮੈਡੀਸਨ ਖਾ ਰਿਹਾ, ਟੈਬਲੇਟ ਖਾ ਰਿਹਾ, ਕੋਈ 10 ਸਾਲ ਤੋਂ, ਕੋਈ 15 ਸਾਲ ਤੋਂ ਰੈਗੂਲਰ ਖਾ ਰਹੇ ਨੇ, ਤਾਂ ਉਹ ਇਸ ਹੀਲਿੰਗ ਟ੍ਰੀਟਮੈਂਟ ਦਾ ਫਾਇਦਾ ਜ਼ਰੂਰ ਲੈਣ ਜਿਹੜਾ ਕਿ ਸਾਨੂੰ ਪ੍ਰਕਿਰਤੀ ਵੱਲੋਂ ਮਿਲਿਆ ਹੋਇਆ ਹੈ। ਹੁਣ ਇਸ ਤੋਂ ਅੱਗੇ ਆਪਾਂ ਨੈਕਸਟ ਸਟੈਪ 'ਚ ਵੱਲ ਜਾਂਦੇ ਹਾਂ ਕਿ ਇਸ ਪੱਟੀ ਨੂੰ ਤੁਸੀਂ ਹੋਰ ਦੂਸਰੇ ਕਿਹੜੇ ਅੰਗ ਦੇ ਉੱਪਰ ਕਿਸ ਢੰਗ ਨਾਲ ਯੂਜ਼ ਕਰਕੇ ਤੇ ਕਿਹੜੀ ਕਿਹੜੀ ਦਵਾਈ ਤੋਂ ਬਾਹਰ ਆ ਸਕਦੇ ਹੋ। ਹੁਣ ਆਪਾਂ ਦੂਸਰੇ ਸਟੈਪ ਦੇ ਵਿੱਚ ਜਾ ਰਹੇ ਹੈਗੇ ਆ ਕਿ ਮਿੱਟੀ ਦੀ ਜਿਹੜੀ ਪੱਟੀ ਹੈ, ਉਹ ਆਪਾਂ ਨੈਕਸਟ ਕਿਹੜੇ ਹੋਰ ਅੰਗ ਦੇ ਉੱਪਰ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹਾਂ ਔਰ ਉੱਥੇ ਉਹਦੇ ਕੀ ਕੀ ਫਾਇਦੇ ਲੈ ਸਕਦੇ ਆ। ਨੈਕਸਟ ਆਪਾਂ ਪਹੁੰਚ ਗਏ ਹੈਗੇ ਆ ਮੱਥੇ ਦੇ ਉੱਪਰ ਮਿੱਟੀ ਦੀ ਪੱਟੀ ਦਾ ਲੇਪ, ਮਿੱਟੀ ਦੀ ਪੱਟੀ ਕਿਵੇਂ ਅਪਲਾਈ ਕਰਨੀ ਹੈਗੀ ਆ। ਜਿਵੇਂ ਕਿ ਤੁਸੀਂ ਇਸ ਪੇਸ਼ੈਂਟ ਤੇ ਦੇਖ ਰਹੇ ਹੋ, ਇਹਨਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ ਤੇ ਸਿਰ ਦਰਦ ਦੀ ਪ੍ਰੋਬਲਮ ਹੈ, ਨੀਂਦ ਇਹਨਾਂ ਨੂੰ ਬਿਲਕੁਲ ਨਹੀਂ ਆਉਂਦੀ, ਨੀਂਦ ਦੀ ਗੋਲੀ ਵੀ ਇਹ ਲੈਂਦੇ ਨੇ। ਤਾਂ ਉਸ ਕੇਸ ਦੇ ਵਿੱਚ ਇਹ ਮਿੱਟੀ ਦੀ ਪੱਟੀ ਜਿਹੜੀ ਹੈਗੀ ਹੈ, ਤੁਸੀਂ ਬਣਾ ਕੇ ਪ੍ਰੋਪਰ ਮੱਥੇ ਦੇ ਉੱਪਰ ਪਲੱਸ ਅੱਖਾਂ ਦੇ ਉੱਪਰ ਇਹ ਅਪਲਾਈ ਕਰਦੇ ਹੋ। ਇਹਦਾ ਸਭ ਤੋਂ ਪਹਿਲਾ ਫਾਇਦਾ ਕੀ ਮਿਲਦਾ ਹੈਗਾ? ਸਭ ਤੋਂ ਪਹਿਲਾਂ ਤਾਂ ਇਹਨੇ ਬਲੱਡ ਸਰਕੂਲੇਸ਼ਨ ਜਿਹੜਾ ਤੇਜ਼ ਚੱਲ ਰਿਹਾ, ਕਿਉਂਕਿ ਜਦੋਂ ਨੀਂਦ ਨਹੀਂ ਆਉਂਦੀ ਔਰ ਅੱਧਾ ਸਿਰ ਦਰਦ ਹੁੰਦਾ ਤੇ ਉਸ ਟਾਈਮ ਤੇ ਬਲੱਡ ਦਾ ਸਰਕੂਲੇਸ਼ਨ, ਨਰਵਸ ਸਿਸਟਮ ਦਾ ਬਲੱਡ ਸਰਕੂਲੇਸ਼ਨ ਔਰ ਨਾਰਮਲ ਜਿਹੜਾ ਬਲੱਡ ਸਰਕੂਲੇਸ਼ਨ ਆਰਟਰੀਜ਼ ਦਾ ਔਰ ਵੇਨਸ ਦਾ, ਉਹ ਤੇਜ਼ ਰਫ਼ਤਾਰ 'ਚ ਚੱਲ ਰਿਹਾ ਹੁੰਦਾ ਹੈ। ਜਦੋਂ ਤੁਸੀਂ ਮਿੱਟੀ ਦੀ ਪੱਟੀ ਅਪਲਾਈ ਕਰਦੇ ਹੋ ਇਸ ਤਰ੍ਹਾਂ ਮੱਥੇ ਦੇ ਉੱਪਰ, ਤਾਂ ਸਭ ਤੋਂ ਪਹਿਲਾਂ ਇਹ ਨਰਵਸ ਸਿਸਟਮ ਦੇ ਬਲੱਡ ਸਰਕੂਲੇਸ਼ਨ ਨੂੰ ਔਰ ਨਰਵਸ ਸਿਸਟਮ ਨੂੰ ਸ਼ਾਂਤ ਕਰਦੀ ਹੈ। ਜਦੋਂ ਨਰਵਸ ਸਿਸਟਮ ਨੂੰ ਸ਼ਾਂਤ ਕਰਦੀ ਹੈ ਤਾਂ ਆਰਟਰੀਜ਼ ਔਰ ਵੇਨਸ ਦਾ ਫਲੋ ਵੀ ਸਮੂਥ ਹੋਣ ਲੱਗ ਪੈਂਦਾ ਹੈ ਔਰ ਉਹਦੇ ਨਾਲ ਪੇਸ਼ੈਂਟ ਨੂੰ ਰਿਲੀਫ ਮਿਲਦਾ ਹੈ, ਅੱਖਾਂ ਦੀਆਂ ਵੇਨਸ ਨੂੰ ਰਿਲੀਫ ਮਿਲਦਾ ਹੈ, ਉਹ ਆਰਟਰੀਜ਼ ਜਿਹੜੀਆਂ ਅੱਖਾਂ ਤੱਕ ਬਲੱਡ ਲੈ ਕੇ ਆਉਂਦੀਆਂ ਨੇ ਉਹਨਾਂ ਨੂੰ ਰਿਲੀਫ ਮਿਲਦਾ ਹੈ। ਉਸ ਤੋਂ ਬਾਅਦ ਪਿਚਿਊਟਰੀ ਗਲੈਂਡ, ਹਾਈਪੋਥੈਲਮਸ ਗਲੈਂਡ, ਇਹਨਾਂ ਸਭ ਦੇ ਅੰਦਰ ਜਿਹੜੀ ਰਸ ਦੇ ਰਸਣ ਦੀ ਜਿਹੜੇ ਰਸ ਬਣਦੇ, ਹਾਰਮੋਨਸ ਜਿਹਨੂੰ ਅਸੀਂ ਕਹਿੰਦੇ ਆ, ਔਰ ਜਿਹੜੇ ਗੁੱਡ ਹਾਰਮੋਨਸ ਬਣਾਉਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਵੀ ਸ਼ੁਰੂ ਹੋ ਜਾਂਦੀ ਹੈ। ਬੈਡ ਹਾਰਮੋਨਸ, ਜਿਹੜੇ ਨੈਗੇਟਿਵ ਹਾਰਮੋਨਸ ਨੇ, ਜਿਨ੍ਹਾਂ ਦੀ ਸਾਨੂੰ ਜ਼ਰੂਰਤ ਨਹੀਂ ਹੁੰਦੀਗੀ, ਜਿਹੜੀ ਇੰਬੈਲੈਂਸਿੰਗ ਹੋ ਜਾਂਦੇ ਨੇ, ਜਿਹਨੂੰ ਕਹਿ ਲਓ ਚੰਗੇ ਗੁੱਡ ਹਾਰਮੋਨਸ ਇੰਬੈਲੈਂਸ ਹੁੰਦੇ ਆ ਤਾਂ ਅੱਗੇ ਜਾ ਕੇ ਸਾਡੇ ਮੂਡ ਦੇ ਉੱਪਰ ਇਫੈਕਟ ਪਾਉਂਦੇ ਆ, ਉਹ ਜਿਹੜੇ ਹਾਰਮੋਨਸ ਵੀ ਇੱਕ ਬੈਲੈਂਸ ਪ੍ਰਵਿਰਤੀ ਦੇ ਵਿੱਚ ਆਉਣ ਲੱਗ ਪੈਂਦੇ ਨੇ। ਇੱਕ ਤਾਂ ਅੱਖਾਂ ਦੀ ਜਿਹੜਾ ਖਿਚਾਵ ਆ ਉਹ ਨਾਰਮਲ ਹੁੰਦਾ ਹੈ, ਅੱਧਾ ਸਿਰ ਦਰਦ ਠੀਕ ਹੁੰਦਾ ਹੈ। ਵੱਡੀ ਜਿਹੜੀ ਗੱਲ ਹੈਗੀ ਆ, ਅੱਜ ਦੇ ਸਮੇਂ 'ਚ ਡਿਪਰੈਸ਼ਨ ਔਰ ਸਟ੍ਰੈਸ ਦੇ ਸਮੇਂ ਦੇ ਵਿੱਚ ਔਰ ਨੀਂਦ ਨਾ ਆਉਣ ਦੇ ਸਮੇਂ ਦੇ ਵਿੱਚ ਸਾਨੂੰ ਮੈਡੀਸਨਸ ਦੇ ਨਾਲ ਜੁੜਨਾ ਪੈਂਦਾ ਹੈ। ਉਹ ਇੱਕ ਭਿਆਨਕ ਪ੍ਰੈਕਟਿਸ ਹੁੰਦੀ ਹੈ ਪੇਸ਼ੈਂਟ ਦੀ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਡੀਸਨਸ ਨੇ ਉਹ ਸਾਡੇ ਬ੍ਰੇਨ ਦੇ ਸੈਲਸ ਨੂੰ ਡੈਮੇਜ ਕਰਦੀਆਂ ਨੇ, ਸਲੋ ਕਰਦੀਆਂ ਨੇ। ਪਰ ਉਹਨਾਂ ਮੈਡੀਸਨ ਵੱਲ ਨਾ ਜਾ ਕੇ ਸਾਨੂੰ ਜਿਹੜਾ ਪ੍ਰਕਿਰਤੀ ਨੇ ਨੈਚੁਰਲ ਟਰੀਟਮੈਂਟ, ਹੀਲਿੰਗ ਟਰੀਟਮੈਂਟ ਦਿੱਤਾ, ਸਾਨੂੰ ਉਹਨੂੰ ਅਪਣਾਉਣਾ ਚਾਹੀਦਾ। ਜਿਵੇਂ ਕਿ ਇਸ ਮਿੱਟੀ ਦੀ ਪੱਟੀ ਨੂੰ ਆਪਾਂ ਸਾਰੇ ਕੰਮ ਲੈ ਰਹੇ ਹੈਗੇ ਆ। ਇਹ ਅੱਖਾਂ ਦੇ ਉੱਪਰ ਵੀ ਇਫੈਕਟ ਕਰ ਰਹੀ ਹੈ, ਸਿਰ ਦੇ ਉੱਪਰ ਵੀ ਇਫੈਕਟ ਕਰ ਰਹੀ ਹੈ, ਨਰਵਸ ਸਿਸਟਮ ਤੇ ਵੀ ਇਫੈਕਟ ਕਰ ਰਹੀ ਹੈ, ਬ੍ਰੇਨ ਤੇ ਵੀ ਇਫੈਕਟ ਕਰ ਰਹੀ ਹੈ, ਪੋਜ਼ਿਟਿਵ ਇਫੈਕਟ ਕਰ ਰਹੀ ਹੈ, ਤਾਂ ਜੋ ਜਿੰਨਾ ਵੀ ਇੱਕ ਟੌਕਸਿਸਿਟੀ ਵਰਕ ਹੈ ਉਹ ਘਟ ਸਕੇ, ਆਕਸੀਜਨ ਲੈਵਲ ਬ੍ਰੇਨ ਵਾਲੇ ਹਿੱਸੇ 'ਚ ਵੱਧ ਸਕੇ ਔਰ ਨਰਵਸ ਸਿਸਟਮ ਸ਼ਾਂਤ ਹੋ ਸਕੇ, ਜਿਹਦੇ ਨਾਲ ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਨੀਂਦ ਦਾ ਸਾਈਕਲ ਬੈਸਟ ਹੋਏਗਾ। ਡੀਪ ਸਲੀਪਿੰਗ ਮੋਡ 'ਚ ਇਹ ਪੇਸ਼ੈਂਟ ਜਾਏਗਾ ਜਦੋਂ ਇਸ ਮਿੱਟੀ ਦੀ ਪੱਟੀ ਨੂੰ ਅਪਲਾਈ ਕਰੇਗਾ। ਕਿੰਨਾ ਟਾਈਮ ਅਪਲਾਈ ਕਰਨੀ ਹੈ, ਉਹ ਅਸੀਂ ਵੀਡੀਓ ਦੇ ਐਂਡ ਦੇ ਉੱਪਰ ਦੱਸਾਂਗੇ, ਕਿਉਂਕਿ ਅਲੱਗ-ਅਲੱਗ ਸਟੈਪ ਵਾਈਜ਼ ਫਿਲਹਾਲ ਆਪਾਂ ਤੁਹਾਨੂੰ ਦੱਸ ਰਹੇ ਹੈਗੇ ਆ। ਤਾਂ ਮਿੱਟੀ ਦੀ ਪੱਟੀ ਨੂੰ ਜਿਹੜੇ ਪੇਸ਼ੈਂਟ ਰੈਗੂਲਰ ਨੀਂਦ ਦੀਆਂ ਗੋਲੀਆਂ ਖਾ ਰਹੇ ਨੇ, ਮਾਈਗ੍ਰੇਨ ਦੀ ਦਵਾਈ ਖਾ ਰਹੇ ਆ, ਅੱਖਾਂ ਦੀ ਰੋਸ਼ਨੀ ਨਾਲ ਰਿਲੇਟਡ ਦਵਾਈ ਖਾ ਰਹੇ ਆ, ਈਵਨ ਆਈ ਫਲੂ ਹੋ ਜਾਂਦਾ ਸਾਨੂੰ ਉਸ ਟਾਈਮ ਤੇ, ਅੱਖਾਂ 'ਚ ਰੜਕ ਪੈ ਰਹੀ ਹੈ ਉਸ ਟਾਈਮ ਤੇ, ਕਾਲਾ ਮੋਤੀਆ ਆ ਰਿਹਾ ਹੈ ਅੱਖਾਂ ਦੇ ਵਿੱਚ ਉਸ ਟਾਈਮ ਤੇ, ਤੁਸੀਂ ਇਸ ਨੈਚੁਰਲ ਹੀਲਿੰਗ ਟਰੀਟਮੈਂਟ ਦਾ ਸਹਾਰਾ ਲੈ ਸਕਦੇ ਹੋ। ਮੈਂ ਫਿਰ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੂੰਗਾ, ਇਸ ਮਿੱਟੀ ਦੀ ਪੱਟੀ ਨੂੰ ਬਣਾਉਂਦੇ ਟਾਈਮ ਪਲੱਸ ਅਪਲਾਈ ਕਰਦੇ ਟਾਈਮ ਕੁਝ ਨੈਚੁਰਲ ਰੈਮਡੀਜ਼, ਕੁਦਰਤੀ ਪਲਾਂਟਸ ਓਰੀਐਂਟਡ ਮੈਡੀਸਿਨ ਸਾਨੂੰ ਵਿੱਚ ਐਡ ਕਰਨੀਆਂ ਪੈਂਦੀਆਂ ਨੇ, ਤਾਂ ਜੋ ਉਹ ਵੀ ਇਸ ਮਿੱਟੀ ਦੇ ਗੁਣਾਂ ਨੂੰ ਜ਼ਿਆਦਾ ਸਰੀਰ ਤੱਕ ਵਰਤਣ ਦੇ ਵਿੱਚ ਸਹਿਯੋਗ ਕਰ ਸਕੇ। ਤੇ ਇਸ ਕਰਕੇ ਤੁਸੀਂ ਇਸ ਟਰੀਟਮੈਂਟ ਨੂੰ ਸਾਡੇ ਜਿੰਨੇ ਵੀ ਮੌਜੂਦਾ ਤੁਹਾਡੇ ਨਜ਼ਦੀਕ ਰਿਸਰਚ ਸੈਂਟਰ ਹੈ, ਜਿੱਥੇ 7 ਦੇ 7 ਦਿਨ ਹਫਤੇ ਦੇ ਇਹ ਸੇਵਾਵਾਂ ਚੱਲ ਰਹੀਆਂ ਨੇ, ਸਾਡੇ ਐਕਸਪਰਟ ਟੀਮ, ਸਾਡੀ ਡਾਕਟਰ ਟੀਮ ਰੈਗੂਲਰ ਇਹਨਾਂ ਸੇਵਾਵਾਂ ਨੂੰ ਦੇ ਰਹੀ ਹੈ। ਤੁਸੀਂ ਇਸ ਥੈਰੇਪੀ ਨੂੰ ਉੱਥੇ ਜਾ ਕੇ, ਇਸ ਹੀਲਿੰਗ ਥੈਰੇਪੀ ਨੂੰ ਉੱਥੇ ਜਾ ਕੇ ਰੈਗੂਲਰ ਲੈ ਸਕਦੇ ਹੋ। ਸੋ ਇਸ ਤੋਂ ਅੱਗੇ ਆਪਾਂ ਨੈਕਸਟ ਪਹੁੰਚਾਂਗੇ ਕਿ ਇਸ ਤੋਂ ਅੱਗੇ ਮਿੱਟੀ ਦੀ ਪੱਟੀ ਨੈਕਸਟ ਕਿਹੜੇ ਅੰਗ ਦੇ ਉੱਪਰ ਅਪਲਾਈ ਹੋਏਗੀ ਤੇ ਉੱਥੇ ਉਹ ਕਿਹੜੇ ਕਿਹੜੇ ਰੋਗਾਂ ਨੂੰ ਠੀਕ ਕਰੇਗੀ। ਜੀ, ਨੈਕਸਟ ਇਸ ਟਾਈਮ ਆਪਾਂ ਪਹੁੰਚੇ ਆ ਉਸ ਪੇਸ਼ੈਂਟ ਦੇ ਕੋਲ ਜਿਹਦੇ L4 ਔਰ 5, ਜਿਹਨੂੰ ਲੰਬਰ ਸਪੌਂਡੀਲਾਈਸਿਸ ਬੋਲ ਦਿੰਦੇ ਆ, ਪਲੱਸ ਸਰਵਾਈਕਲ ਸਪੌਂਡੀਲਾਈਸਿਸ, ਦੋਨੋਂ ਤਰ੍ਹਾਂ ਦੀ ਸਮੱਸਿਆ ਦੀ ਪ੍ਰੋਬਲਮ ਹੈ। ਇਹ ਉਹ ਪੇਸ਼ੈਂਟ ਹੁੰਦੇ ਨੇ ਜਿਹੜੇ ਅਕਸਰ ਕਿਤੇ ਡਿੱਗਣ ਨਾਲ ਲੱਗੀ ਸੱਟ, ਰੈਗੂਲਰ ਬੈਠੇ ਰਹਿਣ ਨਾਲ ਲੰਬਰ ਦੇ ਉੱਪਰ ਆਇਆ ਹੋਇਆ ਦਬਾਅ, ਜਾਂ ਸਰੀਰ ਦਾ ਕਈਆਂ ਦਾ ਵਜ਼ਨ ਜ਼ਿਆਦਾ ਹੁੰਦਾ ਹੈ, ਲੰਬਰ ਦੇ ਉੱਪਰ ਆਇਆ ਦਬਾਅ, ਸਰਵਾਈਕਲ ਸਪੌਂਡੀਲਾਈਸਿਸ ਕੋਈ ਐਕਸੀਡੈਂਟਲ ਸਮੱਸਿਆ ਦੀ ਵਜ੍ਹਾ ਨਾਲ ਵੀ ਹੋ ਸਕਦਾ ਹੈ, ਸਰੀਰ ਦੇ ਵਿੱਚ ਬਲੱਡ ਸਰਕੂਲੇਸ਼ਨ ਹਾਈਪੋ ਫੰਕਸ਼ਨ ਕਰੇ ਉਹਦੇ ਨਾਲ ਵੀ ਹੋ ਸਕਦਾ ਹੈ, ਰੈਗੂਲਰ ਇੱਕੋ ਹੀ ਪੋਸਚਰ ਦੇ ਵਿੱਚ ਝੁਕੇ ਹੋਏ ਪੋਸਚਰ 'ਚ ਬੈਠੇ ਰਹਿਣ ਨਾਲ ਵੀ ਹੋ ਸਕਦਾ ਹੈ, ਔਰ ਕੋਈ ਲੱਗੀ ਹੋਈ ਸੱਟ ਦੀ ਵਜ੍ਹਾ ਨਾਲ ਵੀ ਹੋ ਸਕਦਾ ਹੈ। ਜਿਵੇਂ ਕਿ ਇਹ ਪੇਸ਼ੈਂਟ ਹੈ, ਇਹਨਾਂ ਦੇ ਲੰਬਰ ਸਪੌਂਡੀਲਾਈਸਿਸ ਦੀ ਸਮੱਸਿਆ ਵੀ ਹੈ, ਸਰਵਾਈਕਲ ਸਪੌਂਡੀਲਾਈਸਿਸ ਦੀ ਸਮੱਸਿਆ ਵੀ ਹੈ। ਤਾਂ ਇਹਨਾਂ ਦੀ ਇਸ ਸਮੱਸਿਆ ਨੂੰ ਹੀਲ ਕਰਨ ਵਾਸਤੇ, ਰੈਗੂਲਰ ਆ ਰਹੇ ਦਰਦ ਨੂੰ ਠੀਕ ਕਰਨ ਵਾਸਤੇ, ਔਰ ਜਿਹੜੀ ਸਪਾਈਨਲ ਹੈ, ਰੀੜ੍ਹ ਦੀ ਹੱਡੀ ਹੈ, ਉਹਦੇ ਜਿਹੜੀ ਸਟਿਫਨੈਸ ਆਈ ਹੈ, ਕਿਉਂਕਿ ਜਿੰਨੀ ਵੀ ਜੁਆਇੰਟ ਹੈ ਇਹਨਾਂ 'ਚ ਲਚਕ ਦਾ ਹੋਣਾ ਬਹੁਤ ਜ਼ਰੂਰੀ ਹੈ। ਹਰ ਜੁਆਇੰਟ ਦੇ ਵਿੱਚ ਇੱਕ ਲਿਕੁਇਡ ਫਾਰਮ ਦੇ ਵਿੱਚ ਲਚਕ ਕੰਮ ਕਰਦੀ ਹੈ, ਉਹ ਡਰਾਈ ਨਹੀਂ ਹੋਣੀ ਚਾਹੀਦੀ। ਜਦੋਂ ਡਰਾਈ ਹੁੰਦੀ ਹੈ ਤਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਜੁਆਇੰਟ ਹੈ, ਉਹ ਆਪਣੀ ਲਾਈਫ ਉਹਦੀ, ਉਸ ਜੁਆਇੰਟ ਦੀ ਲਾਈਫ ਘਟ ਜਾਂਦੀ ਹੈ, ਕਿਉਂਕਿ ਆਪਸ ਵਿੱਚ ਰਗੜ ਖਾਣ ਲੱਗ ਪੈਂਦਾ। ਸੇਮ ਸਪਾਈਨਲ ਰੀੜ੍ਹ ਦੀ ਹੱਡੀ ਤੇ ਵੀ ਇਹ ਇੰਪਲੀਮੈਂਟ ਹੁੰਦਾ। ਤਾਂ ਚਾਹੇ ਉਹ ਲੰਬਰ ਦਾ ਹਿੱਸਾ ਹੈ, ਚਾਹੇ ਉਹ ਸਰਵਾਈਕਲ ਦਾ ਹਿੱਸਾ ਹੈ, ਸਭ ਤੋਂ ਪਹਿਲਾਂ ਜਦੋਂ ਅਸੀਂ ਇਹ ਮੱਡ ਦੀ ਬਣਾਈ ਹੋਈ ਮਿੱਟੀ ਜਿਹਨੂੰ ਕਿ ਆਪਾਂ ਅਪਲਾਈ ਕਰ ਰਹੇ ਹਾਂ ਇਸ ਪੇਸ਼ੈਂਟ ਦੇ ਉੱਪਰ, ਜਿਨ੍ਹਾਂ ਨੂੰ ਵੀ ਕਮਰ ਦੀ ਸਮੱਸਿਆ ਹੈ, ਸਰਵਾਈਕਲ ਦੀ ਸਮੱਸਿਆ, ਔਰ ਮੈਂ ਇੱਕ ਚੀਜ਼ ਹੋਰ ਨਾਲ ਐਡ ਕਰ ਦਿਆਂ, ਜਿਨ੍ਹਾਂ ਨੂੰ ਹਿਪ ਰਿਪਲੇਸਮੈਂਟ ਲਈ ਐਡਵਾਈਸ ਕੀਤਾ ਗਿਆ, ਜਿਨ੍ਹਾਂ ਦਾ ਕਿਹਾ ਜਾਂਦਾ ਕਿ ਚੂਲਾ ਚੇਂਜ ਹੋਏਗਾ, ਉਹ ਵੀ ਇਸ ਟ੍ਰੀਟਮੈਂਟ ਨੂੰ, ਉਹ ਵੀ ਇਸ ਮਿੱਟੀ ਦੇ ਟ੍ਰੀਟਮੈਂਟ ਨੂੰ ਅਪਲਾਈ ਕਰ ਸਕਦੇ ਨੇ ਆਪਣੀ ਉਸ ਸਮੱਸਿਆ ਦੇ ਉੱਪਰ। ਸੋ ਇਹ ਨੈਕਸਟ ਤੀਸਰੇ ਸਟੈਪ ਦੇ ਵਿੱਚ ਅਸੀਂ ਤੁਹਾਨੂੰ ਅੱਜ ਉਹੀ ਸਟੈਪ ਇੰਟਰੋਡਿਊਸ ਕਰਵਾ ਰਹੇ ਜਿਨ੍ਹਾਂ ਨੂੰ ਲੈ ਕੇ ਰੈਗੂਲਰ ਪੇਸ਼ੈਂਟ ਪਰੇਸ਼ਾਨ ਆ ਰਿਹਾ ਸਾਡੇ ਕੋਲ, ਜਿਨ੍ਹਾਂ ਨੂੰ ਲੈ ਕੇ ਰੈਗੂਲਰ ਪੇਸ਼ੈਂਟ ਅਲੱਗ-ਅਲੱਗ ਹਸਪੀਟਲ ਦੇ ਵਿੱਚ ਸਫਰ ਕਰ ਰਿਹਾ, ਅਲੱਗ-ਅਲੱਗ ਹਸਪੀਟਲ ਦੇ ਵਿੱਚ ਦੁੱਖ ਤਕਲੀਫਾਂ ਦਾ ਸਾਹਮਣਾ ਕਰ ਰਿਹਾ, ਪੈਸੇ ਨੂੰ ਲੈ ਕੇ ਵੀ, ਸਮੇਂ ਨੂੰ ਲੈ ਕੇ ਵੀ, ਸਰੀਰ ਨੂੰ ਲੈ ਕੇ ਵੀ, ਲੇਕਿਨ ਹੱਲ ਫਿਰ ਵੀ ਹੱਥ 'ਚ ਨਹੀਂ ਆ ਰਿਹਾ। ਸੋ ਸਾਡੀ ਐਡਵਾਈਸ ਹੁੰਦੀ ਹੈ as a natural science doctor ਕਿ ਹਰ ਮਰੀਜ਼, ਜਦੋਂ ਕਿ ਅਸੀਂ ਕਿਸੇ ਅੰਗ ਨੂੰ ਬਹੁਤ ਛੇਤੀ ਸਰੀਰ 'ਚੋਂ ਬਾਹਰ ਕੱਢਣ ਲਈ ਤਿਆਰ ਹੋ ਜਾਂਦੇ, ਕਢਵਾਉਣ ਲਈ ਤਿਆਰ ਹੋ ਜਾਂਦੇ ਹਾਂ, ਜਿਹਨੂੰ ਕਿ Natural Health Science ਦੇ ਗ੍ਰੰਥਾਂ ਦੇ ਮੁਤਾਬਕ ਜਿਹੜਾ ਕਿ ਪ੍ਰਕਿਰਤੀ ਦੇ ਉਲਟ ਵਿਪਰੀਤ ਕੀਤਾ ਗਿਆ ਸਟੈਪ ਹੈ, ਉਸ ਐਕਸਪੈਰੀਮੈਂਟ ਤੋਂ ਬਚਣ ਦੇ ਲਈ ਸਾਡੀ ਪਹਿਲੀ ਕੋਸ਼ਿਸ਼ ਹੋਣੀ ਚਾਹੀਦੀ ਕਿ ਅਸੀਂ ਕੁਦਰਤ ਵੱਲ ਵਾਪਸੀ ਕਰੀਏ, ਕੁਦਰਤ ਦੇ ਜਿੰਨੇ ਵੀ ਰਿਸੋਰਸਸ ਹੈ ਉਹਦੀ ਹੈਲਪ ਲਈਏ, ਜਿਹਦੇ ਵਿੱਚ 60 ਤੋਂ 70% ਜਿਹੜੇ ਕਿ ਰਿਜ਼ਲਟ ਆਉਣ ਦੇ ਚਾਂਸ ਹੁੰਦੇ ਨੇ। 30 ਤੋਂ 40% ਚਾਂਸ ਜਿਹੜੇ ਹੈ ਕਈ ਵਾਰੀ ਡਿਨਾਈ ਹੋ ਜਾਂਦੇ ਨੇ, ਉਹਦੇ ਕਾਰਨ ਅਲੱਗ-ਅਲੱਗ ਤਰੀਕੇ ਹੈ ਦੀ ਅਲੱਗ-ਅਲੱਗ ਵਜ੍ਹਾ ਦੇ ਨਾਲ ਹੁੰਦੇ, ਲੇਕਿਨ 60 ਤੋਂ 70% ਅਸੀਂ ਇਸ ਤੇ ਹੁਣ ਤੱਕ ਜਿਹੜੀ ਅਚੀਵਮੈਂਟ ਹਾਸਲ ਕੀਤੀ ਹੈ। ਬਹੁਤ ਸਾਰੇ ਉਹ ਮਰੀਜ਼ ਜਿਹੜੇ ਕਿ ਸਰਜਰੀ ਦੇ ਲਈ ਐਡਵਾਈਸ ਕੀਤਾ ਗਿਆ ਸੀ, ਲੇਕਿਨ ਅੱਜ ਉਹ ਬਿਨਾਂ ਸਰਜਰੀ ਤੋਂ ਆਪਣੀ ਜੀਵਨ ਨੂੰ ਬਤੀਤ ਕਰ ਰਹੇ ਆ ਨੈਚੁਰਲ ਸਾਇੰਸ ਦਾ ਸਹਾਰਾ ਤੇ ਸਪੋਰਟ ਲੈ ਕੇ। ਸੋ ਕੁਦਰਤ ਵੱਲੋਂ ਇਹ ਇੱਕ ਤਰ੍ਹਾਂ ਦੀ ਸਰਜਰੀ ਹੀ ਹੈ, ਚਾਹੇ ਉਹ ਸਰਵਾਈਕਲ ਵਾਲੇ ਮਣਕੇ ਹੈ, ਚਾਹੇ ਉਹ ਲੰਬਰ ਵਾਲੇ ਮਣਕੇ ਹੈ, ਇਹ ਇੱਕ ਤਰ੍ਹਾਂ ਦੀ ਸਰਜਰੀ ਹੀ ਹੈ ਜਿਹਨੂੰ ਤੁਸੀਂ ਰੈਗੂਲਰ ਇਸ ਪੱਟੀ ਦੀ ਥੈਰੇਪੀ ਲੈ ਕੇ, ਕਿਉਂਕਿ ਜਦੋਂ ਲੰਬਰ 'ਚ ਪ੍ਰੋਬਲਮ ਆਉਂਦੀ ਹੈ ਤਾਂ ਲੋਅਰ ਪੋਰਸ਼ਨ 'ਚ ਵੀ ਪ੍ਰੋਬਲਮ ਆਉਂਦੀ ਹੈ, ਸਰਵਾਈਕਲ 'ਚ ਪ੍ਰੋਬਲਮ ਆਉਂਦੀ ਹੈ, ਅਪਰ ਪੋਰਸ਼ਨ ਬਾਜੂ ਇਹਨਾਂ 'ਚ ਵੀ ਸਮੱਸਿਆ ਆਏਗੀ, ਹੈੱਡ ਪੋਰਸ਼ਨ 'ਚ ਵੀ ਸਮੱਸਿਆ ਆਏਗੀ। ਸੋ ਜਦੋਂ ਤੁਸੀਂ ਇਹਦਾ ਇੰਪਲੀਮੈਂਟ ਰੈਗੂਲਰ ਕਰਦੇ ਹੋ, ਜਿਹੜਾ ਕਿ ਇਹ ਟ੍ਰੀਟਮੈਂਟ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਜਿੱਥੇ ਸਾਡੇ ਰਿਸਰਚ ਸੈਂਟਰ ਓਪਨ ਹੈ, ਤੁਸੀਂ ਨਜ਼ਦੀਕੀ ਰਿਸਰਚ ਸੈਂਟਰ ਤੇ ਪਹੁੰਚ ਕੇ ਇਹ ਰੈਗੂਲਰ ਟ੍ਰੀਟਮੈਂਟ ਲੈ ਸਕਦੇ ਹੋ ਔਰ ਇਹਦਾ ਰੈਗੂਲਰ ਫਾਇਦਾ ਲੈ ਸਕਦੇ ਹੋ। ਇਹ 90 ਦਿਨ ਦਾ ਇਹ ਹੁੰਦਾ ਹੈ ਟ੍ਰੀਟਮੈਂਟ। ਪਹਿਲੇ 21 ਦਿਨ ਤੁਸੀਂ ਰੈਗੂਲਰ ਸਾਡੇ ਹਰ ਹਸਪੀਟਲ ਤੋਂ ਇਹ ਟ੍ਰੀਟਮੈਂਟ ਲੈਣਾ ਹੁੰਦਾ ਹੈ। Then ਉਸ ਤੋਂ ਬਾਅਦ ਇਸ ਟ੍ਰੀਟਮੈਂਟ ਨੂੰ ਤੁਹਾਨੂੰ ਇਹਦੀ ਟ੍ਰੇਨਿੰਗ ਦੇ ਦਿੱਤੀ ਜਾਂਦੀ ਹੈ, ਜਿਹੜੀਆਂ ਮੈਡੀਸਿਨਸ ਇਸ ਤੇ ਅਪਲਾਈ ਹੋਣੀਆਂ ਉਹ ਵੀ ਨਾਲ ਦੇ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਤੁਸੀਂ ਅਗਲੇ ਦੇ ਜਿਹੜੇ 90 ਦਿਨ ਜਿਹੜੇ ਪੂਰੇ, ਉਹ ਤੁਸੀਂ ਆਪਣੇ ਘਰੇ ਹੀ ਇਸ ਟ੍ਰੀਟਮੈਂਟ ਨੂੰ ਰੈਗੂਲਰ ਕਰ ਸਕਦੇ ਹੋ। ਅਗਰ ਕੋਈ ਸਾਡਾ ਸਟੂਡੈਂਟ ਤੁਹਾਡੇ ਨਜ਼ਦੀਕ ਹੋਏਗਾ ਤਾਂ ਉਹ ਵੀ ਇਹ ਸੇਵਾਵਾਂ ਜਿਹੜੇ ਕਿ ਸਾਡੇ ਪੇਸ਼ੈਂਟ ਨੂੰ ਮੁਹੱਈਆ ਕਰਵਾ ਰਹੇ ਨੇ। ਸੋ ਵੱਡੀ ਚੀਜ਼ ਕੀ ਹੈਗੀ ਆ, ਅਸੀਂ ਜੋ ਨੈਚੁਰਲ ਸਾਇੰਸ ਨੂੰ ਲੈ ਕੇ ਜਿਹੜੀ ਰਿਸਰਚ, ਡਿਵੈਲਪਮੈਂਟ ਤੇ ਪ੍ਰਮੋਸ਼ਨ ਦੇ ਕੰਮ ਕਰ ਰਹੇ ਹਾਂ, ਜਿਹੜੀਆਂ ਜਿਹੜੀਆਂ ਚੀਜ਼ਾਂ ਸਾਡੇ ਕੋਲ ਪਹੁੰਚੀਆਂ ਨੇ, ਸਾਡੀ ਕੋਸ਼ਿਸ਼ ਆ ਮੈਕਸਿਮਮ ਉਹ ਸਾਡੇ ਪਰਿਵਾਰਾਂ, ਸਾਡੇ ਪੰਜਾਬ, ਸਾਡੇ ਦੇਸ਼ ਦੇ ਲੋਕਾਂ ਤੱਕ ਵੀ ਪਹੁੰਚਣ।
ਤਾਂ ਜੋ ਇਸ ਤਰ੍ਹਾਂ ਦੀਆਂ ਆਈਆਂ ਹੋਈਆਂ ਸਮੱਸਿਆਵਾਂ ਦੇ ਉੱਤੇ ਅਸੀਂ ਸਰਜਰੀ ਤੋਂ ਬਚ ਸਕੀਏ, ਇਸ ਤਰ੍ਹਾਂ ਦੀਆਂ ਆਈਆਂ ਹੋਈਆਂ ਸਮੱਸਿਆਵਾਂ ਦੇ ਉੱਪਰ ਕਰਵਾਈ ਹੋਈ ਸਰਜਰੀ ਤੇ ਉਹਦੇ ਆਉਣ ਵਾਲੇ ਸਾਈਡ ਇਫੈਕਟ ਤੋਂ ਵੀ ਬਚ ਸਕੀਏ। ਨੈਕਸਟ ਆਪਾਂ ਮੂਵ ਕਰਾਂਗੇ ਅਗਲੇ ਸਟੈਪ ਵੱਲ। ਤਾਂ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਫਿਕਰ ਕਰਨ ਵਾਲੀ ਗੱਲ ਆ, ਉਹ ਇਹ ਹੈਗੀ ਕਿ ਬੱਚਿਆਂ ਦਾ ਪੇਟ ਨਹੀਂ ਸਾਫ਼ ਹੋ ਰਿਹਾ। ਉਹਦੇ ਰੀਜ਼ਨ ਅਲੱਗ-ਅਲੱਗ ਤਰੀਕੇ ਦੇ ਨੇ, ਲੇਕਿਨ ਫਿਕਰ ਕਰਨ ਵਾਲੀ ਗੱਲ ਹੈ। ਉਹ ਕਿਉਂ ਹੈ? ਕਿਉਂਕਿ ਜਿੰਨਾ ਟਾਈਮ ਆਂਤੜੀਆਂ ਚੋਂ ਪੁਰਾਣਾ ਮਲ ਰਿਮੂਵ ਨਹੀਂ ਹੋਏਗਾ, ਡੀਟੌਕਸੀਫਾਈ ਨਹੀਂ ਹੋਏਗਾ, ਓਨਾ ਟਾਈਮ ਬਾਡੀ ਦੀ ਗਰੋਥ, ਨਵੀਂ ਭੁੱਖ, ਨਵੇਂ ਜੂਸਸ ਲੀਵਰ ਨੂੰ ਬਣਾਉਣ 'ਚ ਬਹੁਤ ਸਮੱਸਿਆ ਆਏਗੀ, ਜਿਹਦਾ ਸਿੱਧਾ ਅਸਰ ਬੱਚੇ ਦੇ ਸੁਭਾਅ ਤੇ, ਬੱਚੇ ਦੀ ਗਰੋਥ ਤੇ, ਬੱਚੇ ਦੀ ਬਲੱਡ ਦੀ ਕੁਆਲਿਟੀ ਦੇ ਉੱਪਰ ਸਿੱਧਾ ਅਸਰ ਜਾਂਦਾ ਹੈਗਾ। ਔਰ ਇਸ ਕਰਕੇ ਇਹ ਜਿਹੜੀ ਹੁਣ ਆਪਾਂ ਮੱਡ ਦੀ ਪੱਟੀ ਹੈ, ਇਹਨੂੰ ਪੇਟ ਦੇ ਉੱਪਰ ਅਪਲਾਈ ਕੀਤਾ ਹੈ। ਇਹਦਾ ਸਭ ਤੋਂ ਪਹਿਲਾ ਕੰਮ ਹੀ ਇਹ ਹੈ, ਇਹਨੇ ਆਂਤੜੀਆਂ ਦੀ ਖੁਸ਼ਕੀ, ਆਂਤੜੀਆਂ ਦੇ ਜਿਹੜਾ ਖੁਸ਼ਕਪਨ ਹੈ, ਜਿਹਦੀ ਵਜ੍ਹਾ ਨਾਲ ਕਬਜ਼ ਹੁੰਦੀ ਹੈ, ਜਿਹਦੀ ਵਜ੍ਹਾ ਨਾਲ ਮਲ ਅੰਦਰ ਚਿਪਕਿਆ ਰਹਿੰਦਾ ਹੈ, ਉਹ ਖੁਸ਼ਕੀ ਘਟਾਉਣੀ ਹੈ, ਆਂਤੜੀਆਂ ਦੇ ਵਿੱਚ ਨਰਮਾਈ ਲਿਆਉਣੀ ਹੈ ਔਰ ਆਂਤੜੀਆਂ ਦੇ ਵਿੱਚ ਬਲੱਡ ਸਰਕੂਲੇਸ਼ਨ ਪਲੱਸ ਹਵਾ ਦਾ ਸਰਕੂਲੇਸ਼ਨ ਤੇਜ਼ ਕਰਨਾ ਹੈ, ਜਿਹਦੇ ਨਾਲ ਲੀਵਰ ਦੀ ਗਰਮੈਸ਼ ਤੋਂ ਲੈ ਕੇ ਆਂਤੜੀਆਂ ਦੀ ਗਰਮੈਸ਼ ਨਾਰਮਲ ਹੋਏਗੀ। ਜਦੋਂ ਲੀਵਰ ਤੇ ਆਂਤੜੀ ਦੀ ਗਰਮੈਸ਼ ਬਹੁਤ ਵੱਡੇ ਲੈਵਲ ਤੇ ਹੁੰਦੀ ਹੈ, ਫਿਰ ਬਵਾਸੀਰ ਹੁੰਦੀ ਹੈ। ਅਗਰ ਉਹਨੂੰ ਵੀ ਆਪਾਂ ਕੰਟਰੋਲ ਕਰਨ 'ਚ ਕਾਮਯਾਬ ਨਹੀਂ ਹੋ ਪਾਉਂਦੇ, ਤਾਂ ਉਸ ਤੋਂ ਬਾਅਦ ਕੋਲਨ ਕੈਂਸਰ ਤੱਕ ਦੀ ਸਮੱਸਿਆ ਵੀ ਆ ਜਾਂਦੀ ਹੈ। ਔਰ ਇਹਦਾ ਬਹੁਤ ਵੱਡਾ ਰੋਲ ਹੈ ਮਿੱਟੀ ਦੀ ਪੱਟੀ ਦਾ। ਜਿਨ੍ਹਾਂ ਨੂੰ ਵੀ ਲੀਵਰ ਨਾਲ ਰਿਲੇਟਡ ਸਮੱਸਿਆ, ਲੀਵਰ ਫੈਟੀ ਹੈ, ਐਸਿਡ ਬਹੁਤ ਜ਼ਿਆਦਾ ਬਣਦਾ, ਗੈਸ ਬਹੁਤ ਜ਼ਿਆਦਾ ਬਣਦੀ ਹੈ, ਬਦਹਜਮੀ ਹੈ, ਕਬਜ਼ ਹੈ, ਬਵਾਸੀਰ ਦੀ ਸਮੱਸਿਆ ਹੈ, ਉਹ ਇਸ ਟ੍ਰੀਟਮੈਂਟ ਨੂੰ ਲੈ ਸਕਦੇ ਨੇ ਸਾਡੀ ਕਿਸੇ ਵੀ ਰਿਸਰਚ ਸੈਂਟਰ ਦੇ ਉੱਪਰ ਜਾ ਕੇ ਜਾਂ ਸਾਡੀ ਕਿਸੇ ਵੀ ਸਟੂਡੈਂਟ ਤੋਂ। ਔਰ ਦੂਸਰਾ, ਮੈਂ ਬਜ਼ੁਰਗਾਂ ਦੀ ਗੱਲ ਕੀਤੀ ਹੈ। ਤਕਰੀਬਨ 40 ਸਾਲ ਤੋਂ ਬਾਅਦ ਸਾਡਾ ਨਰਵਸ ਸਿਸਟਮ ਕਮਜ਼ੋਰ ਹੋਣ ਲੱਗ ਪੈਂਦਾ ਹੈ ਔਰ ਉਹਦੀ ਕਮਜ਼ੋਰ ਹੋਣ ਦੀ ਪਹਿਲੀ ਜਿਹੜੀ ਨਿਸ਼ਾਨੀ ਹੈ ਇੱਕ ਬਜ਼ੁਰਗ ਅਵਸਥਾ 'ਚ, ਉਹਦੀ ਸਮਝ ਸਾਨੂੰ ਉਦੋਂ ਲੱਗਦੀ ਹੈ, ਉਹਦੇ ਸਿੰਪਟਮ, ਲੱਛਣ ਉਦੋਂ ਆਉਣ ਲੱਗ ਪੈਂਦੇ ਨੇ ਜਦੋਂ ਸਾਡਾ ਜਿਹੜਾ ਯੂਰਿਨ ਹੈ, ਪੇਸ਼ਾਬ ਹੈ, ਉਹ ਰੁਕ ਰੁਕ ਕੇ ਜਾਂ ਬਹੁਤ ਲੋ ਪ੍ਰੈਸ਼ਰ ਦੇ ਵਿੱਚ ਪਾਸ ਹੁੰਦਾ ਹੈ। ਕਹਿਣ ਦਾ ਭਾਵ ਹੁੰਦਾ ਹੈ ਕਿ ਜਿਹੜਾ ਸਾਡਾ ਯੂਰੀਨਰੀ ਟਰੈਕ ਹੈ, ਉਹਦੇ ਵਿੱਚ ਸਮੱਸਿਆ ਆਉਣ ਲੱਗ ਪੈਂਦੀ ਹੈ। ਮੈਂ ਗੱਲ ਕਰ ਰਿਹਾ ਗਦੂਦਾਂ ਦੀ, ਪ੍ਰੋਸਟੇਟ ਦੀ ਜਿਹੜੀ ਸਮੱਸਿਆ ਹੈ, ਬਜ਼ੁਰਗ ਬਹੁਤ ਉਸ ਤੋਂ ਪਰੇਸ਼ਾਨ ਹੁੰਦੇ ਨੇ। ਤਾਂ ਉੱਥੇ ਇਸ ਮਿੱਟੀ ਦੀ ਪੱਟੀ ਦਾ ਬਹੁਤ ਵੱਡਾ ਕੰਮ ਹੈ। ਫਰਕ ਇਹ ਹੋਣਾ ਹੈ ਕਿ ਮਿੱਟੀ ਦੀ ਪੱਟੀ ਉਦੋਂ ਪੇਟ ਤੇ ਘੱਟ ਲਗਾ ਕੇ ਪੇਡੂ ਵਾਲੇ ਏਰੀਏ ਦੇ ਉੱਪਰ ਅਸੀਂ ਮਿੱਟੀ ਦੀ ਪੱਟੀ ਨੂੰ ਰੱਖਾਂਗੇ ਔਰ ਇਸ ਮਿੱਟੀ ਦੀ ਪੱਟੀ ਦਾ ਤੁਸੀਂ ਟ੍ਰੀਟਮੈਂਟ ਜਿਹੜਾ ਕਿ ਲੈ ਸਕਦੇ ਹੋ। ਇਹਦੇ ਨਾਲ ਕੁਝ ਮੈਡੀਸਿਨਸ ਅਪਲਾਈ ਹੁੰਦੀਆਂ ਨੇ ਤਾਂ ਜੋ ਹੀਲਿੰਗ ਫਾਸਟ ਹੋ ਸਕੇ। ਤਾਂ ਕਿਉਂਕਿ ਇਸ ਮਿੱਟੀ ਨੂੰ ਬਣਾਉਣ ਦਾ ਤਰੀਕਾ ਵੀ ਥੋੜਾ ਫਾਰਮਾਕੋਪੀਆ ਬੇਸਡ ਹੁੰਦਾ ਹੈ। ਫਾਰਮੇਸੀ ਜਿਹੜੀ ਕਿ ਸਾਡੀ ਨੈਚੁਰਲ ਸਾਇੰਸ ਦੀ, ਉਹਦੇ ਬੇਸਡ ਮਿੱਟੀ ਨੂੰ ਤਿਆਰ ਕਰਨਾ ਪੈਂਦਾ ਤਾਂ ਜੋ ਇਹਦੀ ਹੀਲਿੰਗ ਸਕਿਨ ਤੱਕ, ਪੋਰਸ ਤੱਕ, ਟਿਸ਼ੂ ਤੱਕ ਤੇ ਸੈੱਲ ਤੱਕ ਬੜੀ ਅੱਛੀ ਹੋ ਸਕੇ। ਸੋ ਇਹ ਮਿੱਟੀ ਦੀ ਪੱਟੀ ਬਹੁਤ ਵਰਦਾਨਿਕ ਸਾਬਤ ਹੁੰਦੀ ਹੈ ਜਦੋਂ ਅਸੀਂ ਇਹਨੂੰ ਪੇਟ ਤੇ ਅਪਲਾਈ ਕਰਦੇ ਹਾਂ, ਜਦੋਂ ਅਸੀਂ ਇਹਨੂੰ ਪੇਡੂ ਵਾਲੀ ਜਗ੍ਹਾ ਤੇ ਅਪਲਾਈ ਕਰਦੇ ਹਾਂ। ਪਲੱਸ ਕਿਉਂਕਿ ਮੈਂ ਪੇਡੂ ਦੀ ਗੱਲ ਕੀਤੀ ਹੈ, ਤਾਂ ਮੇਲ ਦੇ ਵਿੱਚ ਪ੍ਰੋਸਟੇਟ ਵਾਲਿਆਂ ਨੂੰ ਰਿਲੀਫ ਮਿਲੇਗਾ, ਪਲੱਸ ਫੀਮੇਲ ਦੇ ਵਿੱਚ ਜਿਨ੍ਹਾਂ ਨੂੰ ਯੂਰਿਨ ਦੀ ਇਨਫੈਕਸ਼ਨ ਹੈ ਜਾਂ ਜਿਨ੍ਹਾਂ ਦੇ ਫਾਈਬਰੋਇਡ ਬਣੇ ਨੇ, ਸਿਸਟ ਬਣੀ ਹੈ, ਉਹਨਾਂ ਨੂੰ ਵੀ ਅਸੀਂ ਪੇਡੂ ਵਾਲੀ ਜਗ੍ਹਾ ਦੇ ਉੱਪਰ ਮਿੱਟੀ ਦੀ ਪੱਟੀ ਦਾ ਟ੍ਰੀਟਮੈਂਟ ਦਿੰਦੇ ਹਾਂ। ਤਾਂ ਇਸ ਤੋਂ ਇਲਾਵਾ ਜਿਵੇਂ ਕਿ ਲਾਸਟ ਸਟੈਪ ਦੇ ਵਿੱਚ ਤੁਹਾਨੂੰ ਸਰਵਾਈਕਲ ਸਪੌਂਡੀਲਾਈਸਿਸ, ਲੰਬਰ ਸਪੌਂਡੀਲਾਈਸਿਸ ਬਾਰੇ ਦੱਸਿਆ ਗਿਆ, ਉੱਥੇ ਇਹਨੂੰ ਕਿਸ ਜਗ੍ਹਾ ਤੇ ਅਪਲਾਈ ਕੀਤਾ ਜਾਂਦਾ ਹੈ। ਉਸ ਤੋਂ ਲਾਸਟ ਸਟੈਪ ਦੇ ਵਿੱਚ ਮਾਈਗ੍ਰੇਨ, ਇਸ ਤੋਂ ਇਲਾਵਾ ਅੱਖਾਂ ਦੀ ਸਮੱਸਿਆ, ਉਸ ਤੋਂ ਇਲਾਵਾ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ, ਸਟ੍ਰੈਸ, ਲੋ ਮੈਮਰੀ, ਬਹੁਤ ਜ਼ਿਆਦਾ ਗੁੱਸਾ ਹੁੰਦਾ, ਹਾਈ ਬੀਪੀ, ਔਰ ਉਸ ਤੋਂ ਲਾਸਟ ਸਟੈਪ ਦੇ ਵਿੱਚ ਆਪਾਂ ਜਿਹੜਾ ਪਹਿਲਾ ਸਟੈਪ ਤੁਹਾਨੂੰ ਇੰਟਰੋਡਿਊਸ ਕਰਵਾਇਆ ਸੀ, ਥਾਇਰਾਇਡ ਨਾਲ ਰਿਲੇਟਡ, ਗਲੇ ਨਾਲ ਰਿਲੇਟਡ ਜਿਹੜੀਆਂ ਸਮੱਸਿਆਵਾਂ ਨੇ, ਉੱਥੇ ਕਿਸ ਤਰ੍ਹਾਂ ਅਪਲਾਈ ਕੀਤੀ ਜਾਂਦੀ ਹੈ। ਸੋ ਇਹ ਸਾਰੇ ਮਿੱਟੀ ਦੇ ਜਿਹੜੇ ਟ੍ਰੀਟਮੈਂਟ ਹੈ, ਇਲਾਜ ਹੈ, ਇਹ ਸਾਡੇ ਜਿੰਨੇ ਵੀ ਨੇਚਰੋਪੈਥੀ ਹਸਪੀਟਲ ਹੈ ਉੱਥੇ ਅਵੇਲੇਬਲ ਹੈ। ਤੁਹਾਡੇ ਲਈ ਖੁਸ਼ਖਬਰੀ ਦੀ ਗੱਲ ਇਹ ਹੈਗੀ ਕਿ ਇਸ ਤੋਂ ਪਹਿਲਾਂ ਅਗਰ ਤੁਸੀਂ ਇਹ ਸਾਰੇ ਨੇਚਰੋਪੈਥੀ ਟ੍ਰੀਟਮੈਂਟ ਲੈਣਾ ਚਾਹੁੰਦੇ ਤਾਂ ਤੁਹਾਨੂੰ ਸਾਨੂੰ ਸਾਊਥ ਵੱਲ ਮੂਵ ਕਰਨਾ ਪੈਂਦਾ। ਨਾਰਥ ਇੰਡੀਆ ਦੇ ਵਿੱਚ ਇਹ ਟ੍ਰੀਟਮੈਂਟ ਅਵੇਲੇਬਲ ਨਹੀਂ ਸਨ। ਜੇ ਹੈਗੇ ਸੀ ਤਾਂ ਉਹ ਸਾਡੇ ਤੱਕ ਰੀਚ ਨਹੀਂ ਕਰ ਪਾ ਰਹੇ ਸੀ, ਪਲੱਸ ਅਫੋਰਡੇਬਲ ਨਹੀਂ ਸੀ, ਵੱਡੀ ਚੀਜ਼ ਕੀ ਸੀ। ਲੇਕਿਨ ਇਹੀ ਚੀਜ਼ ਤੁਹਾਡੀ ਸੰਸਥਾ ਨੇ, ਤੁਹਾਡੇ ਸਾਰੇ ਬੱਚਿਆਂ ਨੇ ਰਲ ਕੇ ਔਰ ਸਾਡੀ ਸਾਰੀ ਡਾਕਟਰ ਟੀਮ ਨੇ ਰਲ ਕੇ ਇਸ ਟ੍ਰੀਟਮੈਂਟ ਨੂੰ ਨਾਰਥ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਹਦੀ ਸਰਵਿਸ ਦੇਣੀ ਸ਼ੁਰੂ ਕੀਤੀ ਹੈ। ਸਾਡੇ ਜਿੰਨੇ ਵੀ ਰਿਸਰਚ ਸੈਂਟਰ ਹੈ, ਤੁਸੀਂ ਇਹਨਾਂ ਦੀ ਇਸ ਟ੍ਰੀਟਮੈਂਟ ਨੂੰ ਉੱਥੇ ਰੈਗੂਲਰ ਆ ਕੇ ਲੈ ਸਕਦੇ ਹੋ ਔਰ ਉਹ ਸਮੱਸਿਆਵਾਂ ਜਿਹੜੀਆਂ ਸਰਜਰੀ ਤੱਕ ਸਾਨੂੰ ਲੈ ਕੇ ਜਾ ਚੁੱਕੀਆਂ ਨੇ, ਉਹਨਾਂ ਨੂੰ ਅਸੀਂ ਕੁਦਰਤ ਵੱਲ ਵਾਪਸ ਆ ਕੇ ਆਪਣੇ ਅੰਦਰ ਜਮ੍ਹਾਂ ਹੋਏ ਟੌਕਸਿਨ, ਗੰਦ, ਐਕਸਟਰਾ ਗਰੋਥ, ਸਿਸਟ, ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮੱਸਿਆ ਹੈਗੀ ਹੈ, ਤੁਸੀਂ ਇਸ ਤਰ੍ਹਾਂ ਜਿਹੜੇ ਕਿ ਅਲੱਗ-ਅਲੱਗ ਰੋਗ ਹੋਰ ਵੀ ਨੇ, ਜਿਹੜੇ ਕਿ ਅਸੀਂ ਅੱਗੇ ਹੋਰ ਵੀ ਸਟੈਪ ਤੁਹਾਨੂੰ ਇੰਟਰੋਡਿਊਸ ਕਰਵਾਉਂਦੇ ਰਵਾਂਗੇ। ਲੇਕਿਨ ਅੱਜ ਦੀ ਵੀਡੀਓ ਤੱਕ ਇਹ ਮੇਨ ਇੰਪੋਰਟੈਂਟ ਹੈ, ਜਿਹਨਾਂ ਨੂੰ ਲੈ ਕੇ ਰੈਗੂਲਰ ਪੇਸ਼ੈਂਟ ਸਾਡੇ ਕੋਲ ਆ ਰਿਹਾ ਹੈ, ਜਿਹਨੂੰ ਲੈ ਕੇ ਰੈਗੂਲਰ ਪੇਸ਼ੈਂਟ ਪਰੇਸ਼ਾਨ ਆ, ਬੱਚੇ ਤੋਂ ਲੈ ਕੇ ਬਜ਼ੁਰਗ, ਔਰਤਾਂ ਸਭ ਪਰੇਸ਼ਾਨ ਨੇ, ਦਵਾਈਆਂ ਖਾ ਖਾ ਕੇ ਬੁਰਾ ਹਾਲ ਹੋ ਗਿਆ। ਮੈਂ ਫਿਰ ਤੁਹਾਨੂੰ ਇੱਕ ਗੱਲ ਯਾਦ ਕਰਵਾਉਣਾ ਚਾਹੂੰਗਾ, ਇਹ ਸਾਡਾ ਸਰੀਰ ਕੁਦਰਤ ਨੇ ਬਣਾਇਆ ਹੈ, ਨਾ ਕਿ ਕਿਸੇ ਡਾਕਟਰ ਨੇ, ਨਾ ਕਿ ਕਿਸੇ ਸਾਇੰਟਿਸਟ ਨੇ, ਨਾ ਕਿ ਕਿਸੇ ਫਾਰਮਾਸਿਸਟ ਨੇ। ਜਦੋਂ ਬਣਾਇਆ ਕੁਦਰਤ ਨੇ ਹੈ, ਇਹਦੇ ਰਿਸੋਰਸਸ, ਇਹਦੇ ਰਿਪੇਅਰਿੰਗ ਰਿਸੋਰਸਸ ਸਾਨੂੰ ਕੁਦਰਤ ਤੋਂ ਹੀ ਮਿਲਣਗੇ। ਡਾਕਟਰ ਦਾ ਰੋਲ 20% ਤੇ 20 ਹੀ ਰਹਿਣਾ, ਉਹ ਕਦੀ 100% ਨਹੀਂ ਹੋ ਸਕਦਾ। ਔਰ 80% ਪੇਸ਼ੈਂਟ ਦਾ ਆਪਣਾ ਰੋਗ ਹੈ ਤੇ ਪੇਸ਼ੈਂਟ ਦੇ ਅੰਦਰ ਮੌਜੂਦ ਜਿਹੜਾ ਡਾਕਟਰ ਹੈ ਉਹਦਾ ਰੋਲ ਹੈਗਾ। ਸੋ 20 ਤੇ 80 ਨੂੰ ਪਲੱਸ ਕਰਕੇ ਤੁਸੀਂ 100% ਨੂੰ ਅਚੀਵ ਕਰ ਸਕਦੇ ਹੋ। ਸੋ ਨੈਚੁਰਲ ਸਾਇੰਸ ਦੇ ਇਸ ਨਿਯਮ ਨੂੰ ਫੋਲੋ ਕਰੋ, ਚੱਲਦੀ ਮਸ਼ੀਨਰੀ 'ਚ ਫਾਲਟ ਆਉਣਾ ਸੁਭਾਵਿਕ ਹੈ, ਕੋਈ ਡਰ ਵਾਲੀ, ਕੋਈ ਚਿੰਤਾ ਦੀ ਗੱਲ ਨਹੀਂ। ਬਟ ਇੱਕ ਚੀਜ਼ ਹਮੇਸ਼ਾ ਦਿਮਾਗ 'ਚ ਬਿਠਾਇਓ ਜੀ, ਅਗਰ ਰੋਗ ਲੱਗ ਸਕਦਾ ਤਾਂ ਠੀਕ ਵੀ ਹੋ ਸਕਦਾ। ਇਹ ਗੱਲ ਹਮੇਸ਼ਾ ਮਾਈਂਡ 'ਚ ਰੱਖਿਓ ਜੇ। ਕੁਦਰਤ ਨੇ ਹਰ ਰਸਤੇ ਦਿੱਤੇ ਨੇ, ਇੱਕ ਬੰਦ ਹੁੰਦਾ 10 ਖੁੱਲਦੇ ਨੇ। ਇਸ ਕਰਕੇ ਤੁਸੀਂ ਨੈਚੁਰਲ ਸਾਇੰਸ ਵੱਲ ਵਾਪਸ ਆਓ। ਕੁਦਰਤ ਦਾ ਸਭ ਤੋਂ ਅੱਛਾ ਸੁਭਾਅ ਇਹ ਹੈ ਕਿ ਤੁਸੀਂ ਜਿਹੜੀ ਵੀ ਉਮਰ 'ਚ ਵਾਪਸ ਆਉਂਦੇ, ਤੁਹਾਡਾ welcome ਕਰਦੀ, ਕਦੀ ਨੋ ਨਹੀਂ ਬੋਲਦੀ। ਸੋ ਇੰਨੀਆਂ ਕੁ ਸੇਵਾਵਾਂ ਸਾਡੀਆਂ ਕਬੂਲ ਕਰਿਓ ਜੇ। ਸਾਡੀ ਜਿੰਨੀ ਵੀ ਟੀਮ ਇਹਨਾਂ ਸੇਵਾਵਾਂ 'ਚ ਲੱਗੀ, ਸਾਡੀ ਡਾਕਟਰ ਟੀਮ, ਉਹਨਾਂ ਨੂੰ ਤੁਹਾਡੇ ਆਸ਼ੀਰਵਾਦ ਤੇ ਸਾਥ ਦੀ ਬਹੁਤ ਜ਼ਰੂਰਤ ਹੈ। ਆਪਣਾ ਆਸ਼ੀਰਵਾਦ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਿਓ ਜੇ। ਦਾਸ ਔਰ ਸਾਡੀ ਟੀਮ ਤੁਹਾਡੀ ਸੇਵਾਵਾਂ 'ਚ 24 ਘੰਟੇ ਹਾਜ਼ਰ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।